ਗਏ ਸੀ ਯਾਰ ਸਵੇਰੇ ਸਵੇਰੇ, ਤੇ ਤਾਂ ਕਰਕੇ ਟਾਈਮ ਬਹੁਤ ਲੱਗ ਗਿਆ ਬਾਈ ਸਾਨੂੰ, ਕੰਮ ਸੀਗਾ ਯਾਰ ਜ਼ਰੂਰੀ, ਤੇ ਤਾਂ ਕਰਕੇ ਬਾਈ ਇੱਥੇ live ਜਿਹੜਾ ਹੋ ਨਹੀਂ ਸਕੇਗੇ। ਤੇ ਅੱਜ ਜਿਹੜਾ 18 ਮਾਰਚ 2025 ਹੋ ਗਈ ਹੈ ਜੀ, ਤੇ ਰੇਟ ਜਿਹੜੇ ਤਾਜ਼ੇ ਤਾਜ਼ੇ ਬਾਈ ਤੁਹਾਨੂੰ ਵਿਖਾਉਣ ਲੱਗੇ ਆ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਵੀਡੀਓ ਆਪਦੇ ਆਪਦੇ ਯਾਰਾਂ ਦੋਸਤਾਂ ਦੇ ਨਾਲ ਬਾਈ। ਤੇ ਜਿਹੜਾ ਪਰਸੋਂ ਦਾ ਰੇਟ ਰਿਹਾ ਸੀ 280 ਰੁਪਏ ਨਾ, ਕੱਲ ਵੀ ਜਿਹੜਾ 300 ਦੇ ਨੇੜੇ ਤੇ ਜਿਹੜਾ ਰੇਟ ਬਾਈ ਚੱਲਿਆ ਜੀ। ਅੱਜ ਫਿਲਹਾਲ ਤਰੀਕ ਹੋ ਗਈ 18 ਮਾਰਚ 2025 ਤੇ ਟਾਈਮ ਹੋ ਗਿਆ ਜਿਹੜਾ 7 ਵੱਜ ਕੇ 21 ਮਿੰਟ ਹੋ ਗਿਆ ਬਾਈ। ਬੋਲੀ ਜਾ ਥੋੜੇ ਚਿਰ ਨੂੰ ਸਟਾਰਟ ਕਰਨ ਲੱਗਿਆ ਜੀ ਬਸ। ਵੈਸੇ ਤਾਂ ਟਾਈਮ ਹੁਣ ਹੌਲੀ ਹੌਲੀ ਜਿਵੇਂ ਰਿਸਕਦਾ ਰਿਸਕਦਾ 7 ਵਜੇ ਤੇ ਆ ਜਾਣਾ ਬਾਈ। ਤੇ ਆ ਕੀ ਹੋ ਗਿਆ ਇਹਨੂੰ ਗਿੰਬਲ ਨੂੰ? ਇਹ ਵੀ ਸੌਂ ਜਾਂਦੀ ਹੈ ਇਹ ਵੀ ਮੈਨੂੰ ਲੱਗਦਾ। ਹਾਂ, ਹੁਣ ਠੀਕ ਆ। ਅਜਮੇਰ ਭੁੱਲਰ ਰਤਨੇੜੀ ਸਮਾਣਾ, ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ ਭਰਾਵੋ? ਠੀਕ ਹੈ ਜੀ। ਓਏ ਹਾਂ ਪੁੱਤ, ਕਿਵੇਂ ਆ? ਹੈਲੋ ਕਰਦੇ, ਸਾਰਿਆਂ ਨੂੰ ਹੈਲੋ ਕਰਦੇ।
ਹੈਲੋ।
ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਕਹੀਂ। ਕਹੀਂ।
ਚੈਨਲ ਸਬਸਕ੍ਰਾਈਬ ਜ਼ਰੂਰ ਕਰੋ।
ਕੀ ਕਰੀਏ?
ਚੈਨਲ
ਸਬਸਕ੍ਰਾਈਬ ਜ਼ਰੂਰ ਕਰੋਗੇ।
ਐ ਬੱਲੇ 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 ਬੱਲੇ। ਆ ਜਾ ਫਿਰ, ਤੂੜੀ ਲੈਣੀ ਅੱਜ ਫਿਰ ਹਨਾ ਆਪਾਂ। ਕਿਹੜੀ ਟਰਾਲੀ ਲੈਣੀ ਆ?
ਜਿਹੜੀ ਸਸਤੀ ਮਿਲ ਗਈ।
ਇਹ ਵੀ ਠੀਕ ਹੈ, ਜਿਹੜੀ ਭਾਅ ਚ ਮਿਲ ਗਈ। ਲੈ ਬਾਈ ਸੁਖਵਿੰਦਰ ਸਿੰਘ, ਬਲਦੇਵ ਸਿੰਘ ਸੰਧਵਾਂ, ਕੀ ਹਾਲ ਚਾਲ ਹੈ ਜੀ? ਬਾਕੀ ਟਾਈਮ ਜਿਹੜਾ ਅੱਜ ਫੇਰ ਮੈਨੂੰ ਲੱਗਦਾ 7:30 ਹੀ ਬੋਲੀ ਕਰਨਗੇ, ਵੈਸੇ ਟਾਈਮ 7 ਵਜੇ ਦਾ ਹੋ ਜਾਣਾ। ਤੇ ਧੁੱਪ ਚੜ੍ਹਨ ਲੱਗ ਗਈ ਬਾਈ ਹੁਣ ਨਾ, ਦਿਨਾਂ ਦਾ ਫਰਕ ਪਈ ਜਾਂਦਾ ਹੌਲੀ ਹੌਲੀ ਕਰਕੇ, ਤੇ ਟਾਈਮ 7 ਵਜੇ ਦਾ ਹੌਲੀ ਹੌਲੀ ਹੋ ਜਾਣਾ ਬਾਈ। ਤੇ ਕੇਵਲ ਨੇ ਆਖਿਆ ਸੀ 7 ਵਜੇ ਦਾ, ਪਰ ਹੁਣ ਦੇਖੋ ਗਾਹਕ ਨਹੀਂ ਆਉਂਦਾ ਹਨਾ ਕੇਵਲ ਟਾਈਮ ਤੇ। ਲੈ ਅੱਜ ਵੈਸੇ ਤਾਂ ਮੇਲਾ ਲੱਗਿਆ ਪਿਆ ਤੇ ਪਰ ਵੇਹਨੇ ਆ ਗਾਹਕ ਕਿੰਨਾ ਕੁ ਵਿੱਚ, ਗਾਹਕ ਕਿੰਨਾ ਕੁ ਵਿੱਚ, ਲੇਬਰ ਵਾਲੇ ਵੀ ਆ। ਹਾਂ ਲੈ ਬਾਈ।
ਨਾ ਕਰਾਵੇ ਭਾਵੇਂ ਕਦੋਂ ਟਰਾਲੀ ਫ੍ਰੀ ਲੈ ਲਿਓ।
ਸਹੀ ਗੱਲ ਆ। ਲੈ ਬਾਈ, ਘੱਟੋ ਘੱਟ ਅੱਜ ਬਾਈ ਜਿਹੜੇ ਨਗ ਆਏ ਆ, 16 ਨਗ ਆਏ ਆ ਤੂੜੀ ਦੇ, ਤੇ ਇੱਕ ਦੇ ਨਾਲ ਇੱਕ ਬੰਦਾ ਤਾਂ ਜ਼ਰੂਰ ਆਉਂਦਾ ਯਾਰ। ਤੇ ਮੰਨ ਲਾ 16 ਟਰਾਲੀਆਂ ਆਈਆਂ ਤੇ 32 ਬੰਦੇ ਤੁਸੀਂ ਇਹਦੇ ਵਿੱਚੋਂ ਕੱਢ ਦਿਓ ਵੀ ਕਿੰਨੇ ਕੁ ਖੜੇ ਇਹਦੇ ਚ। 32 ਬੰਦੇ ਤਾਂ ਤੂੜੀ ਵਾਲੇ ਹੋਣਗੇ ਜਿਹੜੇ ਲੈ ਕੇ ਆਏ ਆ, ਕਿ ਨਹੀਂ ਬਾਈ? ਹੋਣਗੇ 16 ਨਗ ਤੇ 32 ਜਾਣੇ। ਤੂੜੀ ਵਧੀਆ ਬਾਈ। ਤੂੜੀ ਵਧੀਆ ਆਈ ਜਾਂਦੀ ਹੈ ਬਾਕੀ ਬਾਈ, ਹਨਾ, ਕੁਆਲਿਟੀ ਸ਼ਾਨਦਾਰ ਆਈ ਜਾਂਦੀ ਹੈ। ਤੇ ਬਸ ਕਰਦੇ ਆ ਬੋਲੀ ਸਟਾਰਟ ਹੁਣੇ। ਲੈ ਬਾਈ, 32 ਜਾਣੇ ਤੁਸੀਂ ਉਹ ਹਿਸਾਬ ਕਿਤਾਬ ਲਾ ਲਓ, ਕੱਢ ਦਿਓ 16 ਨਗ ਤੇ ਵਿੱਚ ਲੇਬਰ ਵਾਲੇ ਕੱਢ ਦਿਓ, ਘੱਟੋ ਘੱਟ ਵੀ 10 ਜਣੇ, 8-9 ਜਣੇ ਤਾਂ ਲੇਬਰ ਵਾਲੇ ਹੋਣਗੇ। ਤੇ ਬਾਕੀ ਵੇਖ ਲਓ ਗਾਹਕ ਕਿੰਨਾ ਕੁ, ਗਾਹਕ ਠੀਕ ਹੀ ਲੱਗਦਾ ਮੈਨੂੰ ਤਾਂ ਅੱਜ। ਉਹ ਭਾਵੇਂ ਤਾਂ ਮੇਲਾ ਲੱਗਿਆ ਪਿਆ, ਪਰ ਨਗ ਹੀ ਬਹੁਤ ਆਏ ਬਾਈ। ਕੱਲ ਵੀ ਕਦੇ ਆਈ ਸੀਗੇ ਨਗ। ਯਾਰ ਆਹ ਨਾ ਗਿੰਬਲ ਨੂੰ ਪਤਾ ਨਹੀਂ ਕੀ ਆ, ਪਖਣੇ ਦਾ ਚਾਰਜ ਭਾਲਦੀ ਆ ਇਹ। ਕਾਕਾ ਸਿੱਧੂ ਬਾਈ, ਕੀ ਹਾਲ ਚਾਲ ਆ? ਨਿੰਦਰ ਮਾਨਕ ਚੜਕ, ਕੀ ਹਾਲ ਚਾਲ ਆ? ਉਹਨੇ ਕਾਲੂ ਕੋਲੇ ਚੱਲ ਗਏ। ਇਹ ਕਦੋਂ ਕਾਲੂ ਗਰਮ ਹੋਇਆ ਫਿਰਦਾ ਸੀ? ਹਾਂ, ਕਹਿੰਦਾ ਕੰਪੀਟੀਟਰ ਆ ਗਿਆ ਇੱਧਰ। ਅੱਛਾ, ਇਹ ਫੇਰ ਹੋਊਗਾ, ਇਹ ਤੈਨੂੰ ਹੁਣ ਘੜੀਸੂਗਾ ਵੀ। ਹਾਂ, ਮੈਨੂੰ ਪਤਾ ਇਹਦੇ ਲੱਛਣਾਂ ਦਾ।
ਰਾਜਵਿੰਦਰ ਧਾਲੀਵਾਲ ਬਾਈ, ਕੀ ਹਾਲ ਚਾਲ? ਤੇ ਅੱਜ ਨਾ ਕਿਸਾਨ ਮੇਲਾ ਬਾਈ 18 ਤਰੀਕ ਨੂੰ ਬਠਿੰਡੇ। ਜਿਸ ਵੀਰ ਭਰਾ ਨੂੰ ਬੀ ਵਗੈਰਾ ਚਾਹੀਦਾ, 132 ਦਾ ਬੀ ਮਿਲੀ ਜਾਂਦਾ ਝੋਨੇ ਦਾ। ਤੇ ਬਠਿੰਡੇ ਮੇਲਾ ਜਿਹੜਾ ਸਟਾਰਟ ਹੋ ਜਾਣਾ 9-10 ਵਜੇ ਦੇ ਨੇੜੇ ਤੇੜੇ ਮੇਰੇ ਹਿਸਾਬ ਨਾਲ। ਤੇ ਟਾਈਮ ਨਾਲ ਪਹੁੰਚਣ ਦੀ ਕਿਰਪਾਲਤਾ ਕਰੋ ਜਿਹਨੇ ਬੀ ਲੈਣਾ, ਕਿਉਂਕਿ ਪਹਿਲਾਂ ਮਿਲਦੀ ਹੈ ਪਰਚੀ। ਪਰਚੀ ਮਿਲ ਕੇ ਤੇ ਉਦੋਂ ਬਾਅਦ ਬਈ ਤੇ ਤੁਹਾਡੀ ਵਾਰੀ ਆਉਂਦੀ, ਯਾਨੀ ਲਗਾਤਾਰ ਲਾਈਨ 'ਚ ਲੱਗਣਾ ਪੈਂਦਾ। ਕਾਫੀ ਜਾਣੇ ਜਿਹੜੇ ਕਿਸਾਨ ਬੀ ਲੈਣ ਆਉਂਦੇ ਆ, ਕਿਉਂਕਿ 132 ਦਾ ਯਾਰ ਕਰੇਜ਼ ਜ਼ਿਆਦੇ ਆ, ਉਹਦੇ ਕਰਕੇ ਥੋੜਾ ਜਿਹਾ ਰਸ਼ ਜ਼ਿਆਦੇ ਪੈ ਜਾਂਦਾ। ਤੇ ਬਾਕੀ ਜਿਹੜਾ 131 ਦਾ ਬੀ ਤਾਂ ਆਮ ਹੀ ਜਿੱਥੋਂ ਮਰਜ਼ੀ ਲੈ ਲਓ ਤੁਸੀਂ। 132 ਜਿਹੜਾ ਫਿਲਹਾਲ ਐਗਰੀਕਲਚਰ ਯੂਨੀਵਰਸਿਟੀਆਂ 'ਚ ਮਿਲ ਰਿਹਾ ਹਨਾ। ਤੇ ਫਿਲਹਾਲ ਅੱਜ ਜਿਹੜਾ ਬਠਿੰਡੇ ਕਿਸਾਨ ਮੇਲਾ ਜੀ, ਇੱਥੇ ਬੀ ਦੀ ਕੁਰਬਲ ਕੁਰਬਲ ਹੋਣੀ ਆ। ਤੇ ਆਪਾਂ ਚੱਲੀਏ ਕਾਲੂ ਅੱਜ ਫਿਰ ਯਾਰ?
ਚੱਲਦੇ ਆ।
ਬਠਿੰਡੇ ਚੱਲੀਏ?
ਹਾਂ, ਚੱਲ ਵੜਾਂਗੇ।
ਵੇਖਦੇ ਆ ਫਿਰ ਅਸੀਂ ਵੀ ਯਾਰ, ਕੱਢਦੇ ਆ ਟਾਈਮ ਚੋਂ ਟਾਈਮ ਹਨਾ ਕਾਲੂ, ਮਾੜਾ ਜਿਹਾ ਤਾਂ ਲਾ ਕੇ ਆਵਾਂਗੇ ਗੇੜਾ ਸ਼ੇੜਾ ਯਾਰ। ਲੈ ਬਈ ਟਾਈਮ 7:25 ਤੇ 5 ਮਿੰਟ ਰਹਿ ਗਏ ਬੋਲੀ ਸਟਾਰਟ ਹੋਣ ਦੇ ਵਿੱਚ। ਤੇ ਬਾਕੀ ਯਾਰ ਟਾਈਮ ਨਾ ਹੁਣ ਥੋੜਾ ਜਿਹਾ ਵੀ ਜਿੱਦਣ ਤਾਂ ਮੌਸਮ ਜਿਹਾ ਹੋਵੇ ਉਹ ਜਿਹਾ ਮੀਂਹ ਕਣੀ ਦਾ, ਫਿਰ ਤਾਂ 7:30 ਵਜਦਾ ਹੀ ਵੱਜ ਜਾਂਦੇ ਆ। ਅੱਜ ਜਿਵੇਂ ਧੁੱਪ ਨਿਕਲੀ, ਅੱਜ 7:30 ਵੱਜਣ ਤੇ ਨਹੀਂ ਆਉਂਦੇਗੇ। ਰੌਲਾ ਆਹ ਚੀਜ਼ ਦਾ, ਤਾਂ ਨਹੀਂ ਟਾਈਮ ਦੀ ਸੈਟਿੰਗ ਆ ਰਹੀ, ਨਹੀਂ ਤਾਂ ਟਾਈਮ ਹੁਣ 7 ਵਜੇ ਦਾ ਕਰਾਂਗੇ ਹੌਲੀ ਹੌਲੀ। ਨਹੀਂ ਕਾਲੂ?
ਬਾਕੀ ਕੇਵਲ ਨੂੰ ਪਤਾ।
ਹੋਰ ਸੁਣਾ। ਕਾਲੂ ਨੇ ਵੀ ਹੁਣ ਬਾਈ ਤੂੜੀ ਵਾਲੀ ਮਸ਼ੀਨ, ਸੱਚ ਯਾਰ ਤੂੜੀ ਵਾਲੀ ਮਸ਼ੀਨ ਵਿਕਾਊ ਆ ਸੱਚ ਤੁਹਾਨੂੰ। ਇੱਕ ਮਿੰਟ, ਕਿੱਧਰ ਗਿਆ ਵੀਡੀਓ ਯਾਰ? ਜੇ ਵੀਡੀਓ ਇਹਦੇ ਵਿੱਚ ਆ ਗਈ ਨਾ, ਇੱਕ ਮਿੰਟ, ਇੱਕ ਮਿੰਟ, ਜੇ ਓਨੇ ਚਿਰ ਚ ਵੀਡੀਓ ਇੱਥੇ ਆ ਗਈ ਆਪਾਂ ਨੂੰ ਹਨਾ ਕਾਲੂ, ਵਿੱਚ ਹੀ ਲਾ ਦਿਆਂਗੇ।
ਸਹੀ ਹੈ।
ਕਿੱਧਰ ਗਈ, ਕਿੱਧਰ ਗਈ? ਇੱਕ ਮਿੰਟ। ਆ ਨਹੀਂ ਪਈ। ਨਹੀਂ ਯਾਰ, ਇਹ ਹਲੇ ਚੱਲਣੀ ਨਹੀਂ ਗੀ। ਇਹ ਵੈਸੇ ਵੀਡੀਓ ਪਾ ਦਾਂਗੇ ਬਾਈ, ਤੂੜੀ ਵਾਲੀ ਮਸ਼ੀਨ ਜਿਹਨੂੰ ਚਾਹੀਦੀ ਹੈ ਯਾਰ, ਤੇ ਆਪਣੇ ਪਿੰਡ ਖੜੀ ਹੈ ਢਿੱਲਵਾਂ ਕਲਾਂ, ਤੇ ਉਹ ਇਹਦੇ ਚ ਪਾ ਦਾਂਗੇ ਬਾਈ ਚੈਨਲ ਤੇ, ਜਰੂਰ ਖਰੀਦ ਲਿਓ ਬਾਈ। ਧਰਮਿੰਦਰ ਸਿੰਘ ਬਿਲਿੰਗ ਕਹਿੰਦੇ ਬਾਈ 132 ਨੂੰ ਕਿਸੇ ਨੇ ਨਹੀਂ ਲੈਣਾ। ਨਹੀਂ ਬਾਈ, ਇਹ ਵਹਿਮ ਹੀ ਆ। ਉਧਰ ਕਾਲੂ ਤੂੰ ਤਾਂ ਹੈ ਨਹੀਂ ਸੀ, ਗਗਨਾ ਸੀ ਸੱਚ ਮੇਰੇ ਨਾਲ। ਜਿੱਦਣ 132 ਦੀ ਬਾਈ ਵੀਡੀਓ ਪਾਈ ਹੈ ਨਾ, ਫਰੀਦਕੋਟ ਮੇਲਾ ਸੀਗਾ, ਮੈਂ ਨਾ ਐਡੀ ਲੰਮੀ ਲਾਈਨ, ਜਿਵੇਂ ਪਹਿਲਾਂ ਸਿਲੰਡਰ ਵਾਲੀ ਲਾਈਨ ਲੱਗਦੀ ਹੁੰਦੀ ਸੀ ਨਾ ਕਾਲੂ, ਸਿਲੰਡਰ ਲੈਣ ਜਾਂਦੇ ਹੁੰਦੇ ਸੀ ਆਪਾਂ ਉਹ ਬੋਹੜ ਥੱਲੇ ਪਿੱਪਲ ਦੇ ਨਹਿਰ ਕੋਲੇ, ਕਿੱਡੀ ਲਾਈਨ ਹੁੰਦੀ ਸੀ ਸਿਲੰਡਰਾਂ ਦੀ, ਇੱਥੋਂ ਲੈ ਕੇ ਤਾਂ ਨਾਲ ਭੁਜੀਆ ਦਿੰਦੇ ਹੁੰਦੇ ਸੀ ਉਦੋਂ, ਨਾਲ ਕੋਣੀ ਭੁਜੀਆ ਵੀ ਦਿੰਦੇ ਰਹੇ ਉਦੋਂ, ਉਹ ਸਕੀਮ ਓਡੀ ਲਾਈਨ ਲੱਗੀ ਪਈ ਸੀ, ਤੂੰ ਲਾ ਲਾ ਹਿਸਾਬ ਬੀਜ ਨਾਲ ਬਾਈ। ਤੇ ਹੁਣ ਤਾਂ ਚਲੋ ਗੈਸ ਪਾਈਪਾਂ ਪੈ ਗਈਆਂ ਘਰੇ, ਹੁਣ ਤਾਂ ਸਿਲੰਡਰ ਵਾਲਾ ਕੰਮ ਹੀ ਬੰਦ ਹੋ ਜਾਣਾ ਹੈ ਕਿ ਨਹੀਂ? ਜੂਰਾ ਸਿੰਘ ਬਾਈ ਕੀ ਹਾਲ ਚਾਲ ਆ? ਕੁਲਵਿੰਦਰ ਮਰਜਾਦ, ਉਦੋਂ ਬਹੁਤ ਰੌਲਾ ਪਿਆ ਕਰਨਾ ਕਾਲੂ, ਉਦੋਂ ਕਹਿ ਦੇਣ ਬਾਈ ਅਸੀਂ ਤਾਂ ਨਹੀਂ ਲੈਂਦੇ ਭੁਜੀਆ। ਉਹ ਰੌਲਾ ਹੀ ਪਿਆ, ਹਾਂ, ਉਹ ਭੁਜੀਆ ਵੀ ਬਹੁਤ ਸਵਾਦ ਉਹਦੇ ਚ। ਓਏ ਚਲੋ ਨਾ।
132 ਨਵਾਂ ਆਇਆ?
ਹੈਂ? ਹਾਂ। ਲਿਆਉਣਾ ਬਠਿੰਡੇ ਚੱਲੀਏ?
ਇਰਾਦਾ ਤਾਂ ਹੈਗਾ ਯਾਰ।
ਲੈ ਆ।
ਚੰਗਾ ਬੀ।
ਇਹ ਤਾਂ ਟੋਪਾ ਫੜਦਾ ਜੀ, ਹੋਰ ਕੁਛ ਨਹੀਂ ਕਰਦਾ ਜੀ।
ਰਹਿਣ ਦੇ ਟੋਪੇ।
ਕਹਿੰਦੇ ਲੈਣਾ ਨਹੀਂ ਲੋਕਾਂ ਦੇ।
ਨਹੀਂ ਲੈਣਗੇ, ਬਹੁਤ ਲਈ ਜਾਂਦੇ ਆ। ਫਰੀਦਕੋਟ ਮੇਲਾ ਲੱਗਿਆ ਪਿਆ ਤੇ ਲੈਣ ਕਿਵੇਂ?
ਨਹੀਂ ਨਹੀਂ, ਦੂਜੂ ਓਏ ਗੌਰਮੈਂਟ ਵਾਲੇ ਕਹਿੰਦੇ ਹੋਰ ਨਾ ਖੀਚੀ ਓਏ।
ਅੱਛਾ ਉਹ ਨਹੀਂ ਨਹੀਂ ਯਾਰ ਲੈਣਗੇ ਜੇ ਐਗਰੀਕਲਚਰ ਨੇ ਵੇਚਿਆ ਯੂਨੀਵਰਸਿਟੀ ਨੇ।
ਰੌਲਾ ਬਹੁਤ ਪਈ ਆ। ਠੀਕ ਆ।
ਹਾਂ, 126 ਦਾ ਥੋੜਾ ਹੈਗਾ ਚੱਕਰ ਯਾਰ। ਪਿਛਲੀ ਵਾਰੀ ਟੋਟਾ ਤਾਂ 131 ਦਾ ਵੀ ਬਹੁਤ ਸੀਗਾ, ਉਹ ਆਪਾਂ ਨੂੰ ਵੀ ਪਤਾ। ਪਤਾ ਨਹੀਂ ਐਤਕੀ 131 ਵਾਲਾ ਕਿਵੇਂ ਰਹੂਗਾ ਹਿਸਾਬ ਕਿਤਾਬ। ਵੈਸੇ ਜੇ ਵੇਖਿਆ ਜਾਵੇ, ਪ੍ਰੈਕਟੀਕਲੀ ਵੇਖਿਆ ਜਾਵੇ, 131 ਦਾ ਟੋਟਾ ਬਾਈ ਫਿਲਹਾਲ ਮੰਡੀਆਂ ਦੇ ਵਿੱਚ ਬਹੁਤ ਸੀ। ਤੁਹਾਨੂੰ ਮੈਂ ਦੱਸ ਦੇਣਾ ਗੱਲ। ਚਲ ਆ ਜਾ ਫਿਰ ਕੇਵਲ ਯਾਰ, ਹੌਲੀ ਹੌਲੀ 2-2 ਮਿੰਟ ਕਰਕੇ ਆਪਾਂ ਕਰੀ ਜਾਵਾਂਗੇ ਸਟਾਰਟ।
ਇਹਦੀ ਆ ਟਰਾਲੀ ਬਾਈ, ਥੋੜੀ ਖੰਡ ਖਾਣਾ ਅੰਦਰ ਦੀ ਆ, ਅੰਦਰ ਦੀ ਥੋੜੀ। ਬੋਲੋ ਜੀ।
230।
230 ਰੁਪਏ, 30 ਰੁਪਏ, 30 ਰੁਪਏ, 230 ਰੁਪਏ, 35 ਰੁਪਏ, 35 ਰੁਪਏ,
ਪੁੱਛ ਉਹਨਾਂ ਦੇ ਚਾਲੂ ਕਰਾਈ ਹੈ।
235 ਰੁਪਏ, 235 ਬੋਲਾਂਗੇ ਨਾ। 40 ਰੁਪਏ ਜੀ, 45 ਰੁਪਏ, 250 ਰੁਪਇਆ, 55, 60, 65, 70, 270 ਰੁਪਏ ਬੋਲਾਂ ਬਾਈ ਕਿ ਨਾ? 270 ਰੁਪਏ ਬਾਈ।
270 ਰੁਪਈਏ ਬਾਈ ਜਿਹੜੀ ਤੂੜੀ ਅੰਦਰ ਦੀ ਜਿਹੜੀ ਪਹਿਲੀ ਟਰਾਲੀ ਵਗ ਗਈ ਆ ਜੀ, 270 ਰੁਪਈਏ ਬਾਈ। ਆ ਜਾਓ ਕਰਨ ਦੂਜੀ ਟਰਾਲੀ ਬਾਈ। ਇਹਦੀ ਹੋਊਗੀ ਨਾ ਤੂੜੀ ਯਾਰ, ਪੰਡਾਂ ਹੀ ਬਹੁਤ ਉੱਚੀਆਂ ਪਈਆਂ। ਹਾਂ, ਇੰਨੀ ਉੱਚੀ ਲੈਣੀ ਨਹੀਂ ਤੂੜੀ, ਪਰ ਆਪਾਂ ਵੀ ਯਾਰ ਭੈੜੇ ਆ। ਸੁਖਚੈਨ ਸਿੰਘ ਟੁਰਨਾ ਬਾਈ ਕੀ ਹਾਲ ਚਾਲ ਆ? ਲਖਮੀਰ ਸਿੰਘ ਬਰਾੜ ਭਰਾ ਕੀ ਹਾਲ ਆ? ਲਾ ਬਾਈ ਤੂੜੀ ਦੀ ਕੁਆਲਿਟੀ ਜ਼ਰੂਰ ਚੈੱਕ ਕਰਿਓ ਜੇ ਵਧੀਆ ਤੂੜੀ ਐਨ ਘੈਂਟ ਕੁਆਲਿਟੀ ਤੂੜੀ ਤਾਂ ਵਧੀਆ ਆਈ ਜਾਂਦੀ ਹੈ ਯਾਰ। ਅੱਜ ਰੇਟ ਘਟੂਗਾ ਪਰ।
ਹੂੰ
17-18 ਕੁਇੰਟਲ ਤੂੜੀ ਹੋਊਗੀ ਆਰਾਮ ਨਾਲ। ਹਾਂ,
ਇੰਨੀ ਹੁੰਦੀ ਆ, ਇਹ ਲੈ ਲਾ। ਬੋਲੋ ਜੀ।
ਅੰਦਰ ਦੀ ਤੂੜੀ ਆ। ਕਿੱਥੇ ਜਾਣੀ ਤੂੰ? ਮਾਟਰ ਤੱਕ ਜਾਏਗਾ? 500 ਰੁਪਏ ਕਿਰਾਇਆ। ਉਹ ਭਰਾ ਮੇਰੇ ਲੂੰ ਲੈ ਜਾ।
ਤੜਕੇ ਇਹੀ ਗੱਲ
ਇਹ ਜਾਣੀ ਹੈ ਤਾਂ ਸਿੱਧੀ ਗੱਲ ਆ। ਬੋਲ ਬੋਲ।
200 ਹੁੰਦੇ।
ਕਿਹੜਾ?
ਆ ਬੋਲ
ਮੈਂ ਚੱਲ ਮੇਰੀ ਗੱਲ।
200 ਰੁਪਿਆ, 200, 5, 10, 15, 20, 25, 35, 250, 55, 60, 260 ਰੁਪਏ ਬੋਲਾਂਗੇ ਨਾ। 65 ਰੁਪਏ, 70, 75, 80, 85, 285 ਬੋਲਾਂਗੇ ਨਾ। 285 ਰੁਪਏ।
ਲੈ ਬਾਈ, 285 ਰੁਪਈਏ ਬਾਈ ਜਿਹੜਾ ਰੇਟ ਇਹਦਾ ਹੋ ਗਿਆ ਜੀ। ਪਹਿਲੀ ਟਰਾਲੀ ਲੱਗੀ ਸੀ 270 ਰੁਪਈਏ, ਦੂਜੀ ਤੂੜੀ ਵਗ ਗਈ ਹੈ ਜੀ 285 ਰੁਪਈਏ। ਆ ਜਾ ਬਾਈ ਕਰਾਂ ਤੀਜੀ ਟਰਾਲੀ ਵੇਖਦੇ ਆ ਜੀ। ਇਹ ਕੁਆਲਿਟੀ ਵਿਖਾਈਏ ਤੁਹਾਨੂੰ। ਲੈ ਬਾਈ, ਤੂੜੀ ਵਧੀਆ ਬਾਈ, ਬਰਫ ਵਰਗੀ ਐਨ, ਮੈਂ ਨਾ ਸੇਵੀਆਂ ਵਰਗੀ ਚਿੱਟੀ ਤੂੜੀ, ਖੀਰ ਵਰਗੀ ਕਹਿ ਦਈਏ।
ਉਹ 300 ਰੁਪਿਆ ਪੰਜ ਦਾ।
ਸਤਿ ਸ਼੍ਰੀ ਅਕਾਲ, ਹੋ ਠੀਕ ਆ?
ਠੀਕ ਠਾਕ, ਵਧੀਆ।
ਵਧੀਆ ਹੀ ਰਹਿਣਾ ਚਾਹੀਦਾ।
ਹਾਂ, ਸਹੀ ਗੱਲ ਹੈ। 200 ਰੁਪਿਆ।
40 ਕਰਦੇ।
40, 45, 250, 55, 60, 65, 265 ਰੁਪਏ ਬੋਲਾਂਗੇ ਨੇ। ਕਿੱਥੇ ਜਾਣੀ ਬਾਈ?
ਇਹ ਦੀਪ ਟੱਪ ਕੋਲ ਜਾਣੀ,
ਉਹਦੇ
ਦੀਪ ਟੱਪ ਕੇ
ਸਨਮੇ ਦੇ ਬਰਾਬਰ ਜਾਣੀ ਆ ਯਾਰ।
ਬੋਲੀ ਦਾ ਲਾ ਯਾਰ।
70, 75, 80, 85, 90, 95, 295 ਬੋਲਾਂਗੇ।
ਲੈ ਬਾਈ, 295 ਰੁਪਏ ਜਿਹੜੀ ਆ ਤੂੜੀ ਵੈਗੀ ਬਾਈ, ਹਨਾ। ਰੇਟ ਵਧੀ ਜਾਂਦਾ ਬਾਈ, ਜਿਵੇਂ 70 ਸੀ, 85 ਸੀ, ਹੁਣ ਹੋ ਗਿਆ 295 ਰੁਪਏ ਤੀਜੀ ਟਰਾਲੀ ਦਾ ਰੇਟ ਬਾਈ। ਕਮੈਂਟ ਤੁਹਾਡੇ ਬਾਅਦ ਚ ਪੜ੍ਹਦੇ ਆ ਬਾਈ, ਕੰਮ ਜਿਹਾ ਖਿੱਚੀ ਆਉਂਦੇ ਆ, ਅੱਜ ਨਗ ਬਹੁਤ ਆ ਤੇ ਪਟਾਕੇ ਪਈ ਜਾਂਦੇ ਕੇਰਾਂ ਤਾਂ। ਲੈ ਬਾਈ, ਤੂੜੀ ਦੀ ਕੁਆਲਿਟੀ ਚੈੱਕ ਕਰੋ ਜੀ। ਵਧੀਆ ਤੂੜੀ ਆ ਬਾਈ, ਅੰਦਰ ਦੀ ਤੂੜੀ ਲੱਗਦੀ ਆ, ਜਮਾ ਕੁਆਲਿਟੀ ਘੈਂਟ ਆ। ਹੋਰ ਫਿਰ ਲਵਪ੍ਰੀਤ ਸੰਕੀ ਵਾਲਾ ਜੀ ਬਾਊ, ਠੀਕ ਹੈ ਜੀ?
ਮਹਾਰਾਜ ਜੀ।
ਮਹਾਰਾਜ।
ਜਾਊਗੀ ਬਾਈ ਬੋਲ।
ਅੰਦਰ ਦੀ।
ਅੰਦਰ ਦੀ ਹੈ ਬਾਈ, ਨਹੀਂ ਤਰਪਾਲ ਦੀ ਹੈ ਜੀ। ਬੋਲੋ ਜੀ।
200।
200 ਰੁਪਿਆ, 200, 5, 10, 15, 20, 25, 30, 35, 40, 45, 245, 250, 55, 60, 65, 70, 270 ਬੋਲਾਂਗੇ ਨਾ, 270 ਰੁਪਏ।
ਲੈ ਬਾਈ, 270 ਰੁਪਈਏ ਨੂੰ ਬਾਈ ਜਿਹੜੀ ਆਹ ਤੂੜੀ ਉਹ ਇੱਕ ਗਈ ਆ ਜੀ। ਇੱਕ ਵਿਕੀ 275, ਇੱਕ ਵਿਕੀ 285 ਤੇ ਇੱਕ ਵਿਕੀ 295 ਤੇ ਇੱਕ ਵਿਕੀ ਆ 270 ਰੁਪਈਏ ਬਾਈ ਹਨਾ। ਆਹ ਤੂੜੀ ਯਾਰ ਜਮਾਂ ਹੀ ਥੋੜੀ ਜੀ ਆ।
ਖਾਲੀ ਕਿਵੇਂ ਕਰਾਂ? ਆ ਗਿਆ ਪਿੱਛੇ ਜਿਹੇ ਕਿਉਂ ਲੁਕਦਾ ਤੂੰ ਲੈਣਾ ਕਿਵੇਂ ਦਾ?
ਲੈ ਬਈ, ਕੱਪ ਵਾਲੀ ਤੂੜੀ ਆ ਇਹ। ਪਹਿਲਾਂ ਕੁਆਲਿਟੀ ਵਿਖਾ ਦਈਏ ਤੁਹਾਨੂੰ ਇਹ ਜੀ।
ਜੇ ਮਾੜੀ ਨਿਕਲੇ ਤਾਂ ਮੋੜ ਦੇਣਾ ਆਪਾਂ ਨੂੰ। ਬੋਲੋ ਜੀ। ਕੋਈ ਹਰਜਾ ਨਹੀਂ। ਬੋਲਦਾ ਬਈ ਤੇ ਕੋਈ ਹਾਂ ਬੋਲੇ।
ਖੇਤੀਬਾੜੀ ਆਪਣਾ।
ਹਾਂ, ਕੀ ਹਾਲ ਆ ਬਾਈ? ਹੋਰ ਠੀਕ ਠਾਕ ਭਰਾ?
ਜਮੀ ਪੱਕੀ ਆਉਂਦੀ ਵਿੱਚ ਰਲ ਜੂਗੀ। ਬੋਲ ਬੋਲ। ਬੋਲਦਾ ਬਈ ਤੇ ਕੋਈ ਨਹੀਂ ਬੋਲਦਾ, ਟਰਾਲੇ ਬਾਬਾ।
ਹਾਂ, ਚਲੋ ਫਿਰ।
ਕੋਈ ਨਹੀਂ। ਕੀ ਆ ਬਾਈ? ਬੜੇ ਲੱਖ ਜਾਏਗਾ ਬਾਈ 500।
ਆ ਬਾਈ ਅੰਦਰਲੀ ਤੂੜੀ ਵਧੀਆ।
ਇੱਥੇ ਬੋਲੋ ਬਾਈ, ਬੋਲੋ ਜੀ ਬੋਲੋ। ਪੰਜ ਗਰੀਨ ਤੇ ਜਾ ਵੜੇਗਾ। ਹਾਂਜੀ, 230 ਰੁਪਏ, 40 ਰੁਪਏ, 250 ਰੁਪਿਆ, 55, 255, 60, 65, 265 ਬੋਲਦਾ ਕੋਈ? 265 ਰੁਪਏ ਜੀ।
ਲੈ ਬਾਈ, 265 ਰੁਪਈਏ। ਟਹਿਲ ਸਿੰਘ ਬਾਈ ਕੀ ਹਾਲ ਚਾਲ ਆ? ਖੰਨੇ ਤੂੜੀ ਕਹਿੰਦੇ ਬਾਈ 400 ਦੇ ਨੇੜੇ ਤੇ। ਬਿੱਟੂ ਟਹਿਲਪੁਰਾ ਬਾਈ 295, ਜੋਰਾ ਸਿੰਘ 330। ਜੋ ਬਾਈ ਆਪਦੇ ਆਪਦੇ ਏਰੀਏ ਦੇ ਵਿੱਚ ਨਾ ਨਾਲ ਏਰੀਆ ਦੱਸ ਕੇ ਰੇਟ ਜ਼ਰੂਰ ਦੱਸੋ ਕਿੰਨੇ ਕਿੰਨੇ ਚੱਲੀ ਜਾਂਦੇ ਆ, ਆਪਾਂ ਦਰਸ਼ਕਾਂ ਨੂੰ ਦੱਸੀਏ ਬਾਈ।
ਪੰਜ ਗਰੀਨ ਲੈ ਆਉਣਾ ਇੱਧਰ, ਖਾਲੀ ਥੋੜੀ ਹੈ ਤੇਰੀ। ਬੋਲੋ ਜੀ, ਲੈ ਲੈ ਜਿਹੜੀ ਲੈਣੀ ਆ
ਲੈ ਬਾਈ, ਆ ਵੀ ਅੰਦਰ ਦੀ ਤੂੜੀ ਵਧੀਆ, ਦੁੱਧ ਵਰਗੀ ਤੂੜੀ ਐਨ।
ਸਹੀ ਗੱਲ ਹੈ।
ਕਈ ਮਿਲਨੇ ਆ ਤੈਨੂੰ ਜਾਣ ਵਾਲੇ ਨਹੀਂ, ਕਈਆਂ ਨੇ ਜਾਣਾ ਨੀਗਾ।
45 75 ਰਲ ਗਏ। ਖੜ ਜਾ 2 ਮਿੰਟ।
ਚਲੋ
230 ਰੁਪਏ, 35, 40, 45, 250, 55, 60, 260 ਰੁਪਏ ਬੋਲਾਂਗੇ ਨਾ, 260 ਰੁਪਏ।
260 ਰੁਪਈਏ ਬਾਈ ਜਿਹੜੀ ਆਹ ਤੂੜੀ ਵਗ ਗਈ ਹੈ। ਘੱਟੋ ਘੱਟ ਰੇਟ ਜਿਹੜਾ 260 ਰੁਪਈਏ ਚੱਲੀ ਜਾਂਦਾ ਜੀ ਤੇ ਵੱਧ ਤੋਂ ਵੱਧ ਰੇਟ ਜਿਹੜਾ 295 ਰੁਪਈਏ ਜਿਹੜਾ ਰੇਟ ਚੱਲ ਗਿਆ ਜੀ। ਆ ਜਾਓ ਬਾਈ ਕਰਾਂ ਦੀ ਅਗਲੀ ਟਰਾਲੀ। ਨਾਟ ਗਿਆਰਾਂ ਵੇਖੜੇ ਇਧਰ ਕਾਲੂ।
ਲੈ ਬਈ, ਆਹ ਤੂੜੀ ਥੋੜੀ ਥੋੜੀ ਬਾਹਰ ਦੀ ਲੱਗਦੀ ਹੈ ਯਾਰ। ਹੈਂ? ਪੀਲੇਪਣ ਚ ਆ ਗਈ ਬਾਈ ਤੂੜੀ ਆਹ।
ਹਾਂ ਬਾਈ।
ਰੰਗ ਇਹੋ ਜਿਹਾ ਹੀ ਹੋਊਗਾ।
ਬੋਲਦਾ ਬਾਈ ਇਹ ਤੇ ਕੋਈ? 150 ਰੁਪਿਆ, 150 ਰੁਪਿਆ, 150, 150। ਬੋਲਾਂ ਬਾਈ ਨੇ? 55 ਜੀ, 155। ਬੋਲਾਂ ਕਿ ਨੇ? 155 ਰੁਪਏ ਬਾਈ।
155 ਰੁਪਏ ਬਾਈ ਜਿਹੜਾ ਰੇਟ ਲੱਗਿਆ ਸੀਗਾ ਤੂੜੀ ਦਾ, ਪਰ ਇਹ ਵੇਚੀ ਨਹੀਂ ਹੋਣੀ ਗੀ ਪੱਕਾ ਹੀ। ਹੈਂ? ਫੇਰ ਖੜ ਗਏ।
ਦੱਸ ਇਹਨਾਂ ਨੂੰ ਤਾਂ ਗਾਂਹ ਤੋਰ।
ਵੇਚਣੀ ਤਾਂ
ਚੱਲ ਰਹਿ ਕਰ ਲੈਂਦੇ ਯਾਰ, ਗਾਂਹ ਕਰ ਤੂੰ।
ਗਾਂਹ ਕਰਿਓ ਇੰਨਾ।
ਇਹਨੂੰ ਰਹਿ ਕਰਨ ਦੇ।
ਚੱਲ ਲੈ ਜਾਓ ਬਾਈ, ਪੱਲੇ ਹੁਣ ਆਹੀ ਕੋਈ ਪੈਣਾ।
ਹਾਂ।
ਕਿਹਦੀ ਆ ਬਾਈ?
ਆ ਜਾ ਬਈ, ਆ ਜਾ ਜੱਟਾ।
ਕੇਵਲ ਪੰਜ ਨਹੀਂ ਜਾਊਗਾ, ਪੁੱਛ ਲਈ ਬਾਈ ਨੂੰ ਮਾੜਾ ਜਿਹਾ।
ਨਹੀਂ ਜਾਂਦਾ। ਨਹੀਂ ਜਾਣਾ ਬਾਈ। 230 ਰੁਪਏ, 250, 55, 60, 260 ਰੁਪਏ। ਬੋਲਾਂਗੇ ਨੇ? 260 ਰੁਪਏ ਬਾਈ।
ਲੈ ਬਾਈ, 260 ਰੁਪਏ ਜਿਹੜਾ ਬਾਈ ਘੱਟੋ ਘੱਟ ਰੇਟ ਜਿਹੜਾ 260 ਰੁਪਏ ਆ, ਜਿਹੜਾ ਸੱਚ ਪਿੱਛੇ ਚੱਲਿਆ 150 ਰੁਪਏ, 155 ਰੁਪਏ ਜਿਹੜਾ ਘੱਟੋ ਘੱਟ ਰੇਟ ਆ, ਪਰ ਉਹ ਵਿਕੀ ਨਹੀਂ ਬਾਈ ਤੂੜੀ, ਮੈਨੂੰ ਲੱਗਦਾ ਬਾਈ ਨੇ ਵੇਚੀ ਨਹੀਂ ਉਹ ਹਲੇ। ਉਹ ਤਾਂ ਬਾਈ ਇਹਨਾਂ ਸੋਚ ਕੇ ਦੱਸੂਗਾ।
ਕਿਹਦੀ ਆ ਬਾਈ?
ਹੈਂ?
ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ।
ਭਾਈ, ਪੰਜ ਕਿਲੇ ਜਾਏਗਾ?
ਪੰਜ ਕਿਲੇ। ਹਾਂ।
ਹਾਂ, ਹਾਂ, ਬਹੁਤ ਵਧੀਆ ਬਾਈ।
ਕੰਡਾ ਨਹੀਂ ਹੋਇਆ ਬਾਈ, ਹੁਣ ਕੰਡਾ ਕਰਾਉਣਾ ਪਊਗਾ।
ਹਾਂ, ਕੰਡਾ।
ਉੱਥੇ ਹੈਗਾ?
ਨਹੀਂ, ਇੱਥੇ ਕਰਾ ਲਾਂਗੇ।
ਇੱਥੇ ਖਾਲੀ ਦੇ ਪੈਸੇ ਇੱਥੇ ਦੇਣੇ ਪੈਣਗੇ ਆ ਕੇ।
ਪਿੰਡ ਵੀ ਹੈਗਾ ਸਾਡੇ ਕੰਡਾ।
ਫਿਰ ਉੱਥੇ ਕਰਾ ਲਈ। ਬੋਲੋ ਜੀ। 230 ਰੁਪਏ, 250 ਰੁਪਿਆ, 250 ਰੁਪਿਆ, 55, 60, 65, 70, 75, 275। ਬੋਲਾਂਗੇ ਨੇ? 80, 280 ਬੋਲਦਾ ਕੋਈ? 85, 85 ਬੋਲਾਂਗੇ ਨੇ? 285 ਰੁਪਏ, ਪੰਜ ਨੇ ਤਿੰਨ।
285 ਰੁਪਏ ਬਾਈ। ਸਿਰਾ ਰੇਟ 295 ਬਾਈ, ਤੇ ਇਹ ਰੇਟ ਜਿਹੜਾ 285 ਰੁਪਏ ਚੱਲ ਗਿਆ। ਨਗ ਖੜੇ ਹਾਲੇ ਘੱਟੋ ਘੱਟ ਅੱਧੇ ਨਗ ਖੜੇ ਆ ਬਾਈ, ਤਿੰਨ ਤੇ ਤਿੰਨ, ਛੇ, ਸੱਤ, ਅੱਠ ਨਗ ਖੜੇ ਆ, ਯਾਨੀ ਅੱਠਾਂ ਕੁ ਨਗਾਂ ਦੀ ਬੋਲੀ ਮੇਰੇ ਹਿਸਾਬ ਨਾਲ ਹੋ ਗਈ ਹੋਊਗੀ ਬਾਈ।
ਉੱਥੇ ਕਰਾ ਲਈ ਯਾਰ ਸੈਲਰ ਵਾਲੇ ਚ।
ਲੇਬਰ ਰੋਡ ਤੇ ਬਾਈ ਕੰਡਾ।
ਆ ਕਿਹਦੀ ਆ ਬਾਈ? ਲਾਈ ਲਾ ਚੱਜਣਾ। ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ।
220।
230 ਰੁਪਏ, 250, 54, 60,
ਚਾਬੀ ਨਾ ਖੋਲੀ ਭਰਾਵਾ।
260 ਬੋਲਾਂਗੇ ਨਾ।
ਦੂਰੀ ਰੱਖ ਅੰਦਰ।
260 ਰੁਪਏ ਬਾਈ।
260 ਰੁਪਈਆ ਬਾਈ ਜਿਹੜਾ ਇਹਦਾ ਰੇਟ ਹੋ ਗਿਆ ਜੀ। ਸਿਰਾ ਰੇਟ ਮੈਨੂੰ ਲੱਗਦਾ ਯਾਰ 295 ਹੀ ਰਹਿਣਾ ਅੱਜ। ਕੀ ਲੱਗਦਾ ਬਾਈ ਤੁਹਾਨੂੰ ਯਾਰ? ਕਮੈਂਟ ਵਾਲੇ ਜਰੂਰ ਦੱਸਿਓ ਬਾਈ। ਫੇਸਬੁੱਕ ਤੇ ਵੀ live, YouTube ਤੇ ਵੀ live, ਜਰੂਰ ਦੱਸੋ ਦੋਵੇਂ ਵੀਰ ਭਰਾ ਆ, ਦੋਵੇਂ ਪਲੇਟਫਾਰਮਾਂ ਦੇ ਵੀਰ ਭਰਾ। ਲੈ ਬਾਈ, ਤੂੜੀ ਆ ਵੀ ਵਧੀਆ ਬਾਈ ਅੰਦਰ ਦੀ, ਐਨ ਚਿੱਟੀ ਚਿੱਟੀ ਤੂੜੀ ਯਾਰ, ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ ਤੂੜੀ ਦੀ, ਵੇਖੀ ਲੈ।
ਕੋਈ ਗੱਲ ਨਹੀਂ, ਆਈ ਲੈ ਜਾ, ਕੋਈ ਚੱਕਰ ਨਹੀਂ।
ਬਾਈ ਉਦੋਂ ਸੱਦਿਆ ਕਰੋ ਫਿਰ, ਉੱਥੇ ਵਾਲੀ ਗੱਲ ਛੱਡ ਦੇ ਹੁਣ।
ਵੈਸੇ ਤਾਂ ਬਾਅਦ ਚ ਵੇਖੀ ਨਾ ਗੱਲ। ਨਾਲ ਤਾਂ ਜਾਣਾ ਉੱਥੇ ਖੋਲੀ ਲਾ ਦੇਣਗੇ।
ਮੋਗੀ ਬਾਈ ਤੂੜੀ ਨਾਲ ਦੀ ਨਾਲ।
ਹਾਂ, ਬਸ ਤੂੰ ਨਾ ਚੱਲ ਵੜੋ, ਆਪਾਂ ਵੇਟ ਕਰਾ ਕੇ ਤੇ
ਕੀ ਹੈ ਬਾਈ? ਇਧਰ ਆਪਣੇ ਆ। ਬੋਲੋ ਬਾਈ। 250 ਰੁਪਿਆ, 250 ਰੁਪਿਆ, 54, 60, 65, 70, 75, 80, 85, 90, 95, 300, 5, 305 ਬੋਲਾਂਗੇ ਨਾ।
ਕੋਈ ਗੱਲ ਨਹੀਂ, ਤੂੰ ਆ ਜੀ ਇੱਥੇ ਜਦੋਂ ਮਰਜ਼ੀ।
305 ਰੁਪਏ ਸਰ।
ਲੈ ਬਾਈ, 10 ਰੁਪਈਏ ਰੇਟ ਵਧ ਗਿਆ, ਜਿਹੜਾ ਸਿਰਾ 295 ਚੱਲੀ ਜਾਂਦਾ ਸੀਗਾ ਤੇ 305 ਰੁਪਈਏ ਜਿਹੜਾ ਬਾਈ ਸਿਰਾ ਰੇਟ ਅੱਜ ਦਾ ਹੋ ਗਿਆ ਜੀ। ਆ ਜਾਓ ਕਰਾਂ ਦੀ ਬਾਈ ਅਗਲੀ ਟਰਾਲੀ। ਲੈ ਬਾਈ, ਤੂੜੀ ਆ ਵੀ ਦੁੱਧ ਵਰਗੀ ਚਿੱਟੀ ਐ ਯਾਰ, ਤੂੜੀ ਬਹੁਤ ਵਧੀਆ ਆਈ ਅੱਜ ਕੁਆਲਿਟੀ। ਲੈ
ਅੰਦਰ ਦੀ ਤੂੜੀ ਬੋਲੋ ਜੀ। 230 ਰੁਪਏ, 35, 40, 45, 250, 54, 60, 65, 265 ਰੁਪਏ, 70, 75, 80, 85, 285 ਬੋਲਾਂਗੇ ਨਾ। 285 ਰੁਪਏ।
ਲੈ ਬਾਈ, 285 ਰੁਪਈਏ ਜਿਹੜੀ ਆਹ ਤੂੜੀ ਵਗ ਗਈ ਆ। ਲਗਾਤਾਰ ਜਿਹੜੇ ਰੇਟ ਬਾਈ ਜਿਹੜੇ ਚੱਲੀ ਜਾਂਦੇ ਜੀ 280, 285, 270, 75, 80 ਦੇ ਨੇੜੇ ਤੇ ਜਿਹੜੇ ਚੰਗੀ ਤੂੜੀ ਦੇ ਰੇਟ, ਅੰਦਰਲੀ ਤੂੜੀ ਦੇ ਰੇਟ ਚੱਲ ਰਹੇ ਆ ਜੀ ਅੱਜ।
ਕਰ ਲਾ ਪਾਸੇ ਨੂੰ।
ਗਾਹਕ ਤਾਂ ਅੱਗੇ ਹੈ ਨਹੀਂ।
ਕੀ ਆ ਬਾਈ?
ਉਹਨੇ ਬਣਨੇ ਵੀ ਨਹੀਂ ਜਿੰਨੇ ਲਵਾ ਦੇਣੇ ਆ ਉੱਤੇ ਹੈ ਕੇਵਲ।
ਲਾਓ। ਥੱਲੇ ਤੂੜੀ ਪਈ ਜਾਂਦੀ ਜੇ ਪੈ ਜੇ ਇਹਨੂੰ ਉਹ।
ਨਹੀਂ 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 ਨਹੀਂ,
ਮੈਂ ਕਿਹਾ ਉਹਨੇ ਬਣਨੇ ਵੀ ਨਹੀਂ ਜਿੰਨੇ ਨੇ ਲਵਾ ਦੇਣੇ ਮੁੜ ਕੇ।
ਫੜ ਲਾ ਕੇਵਲ ਨੂੰ, ਫੜ ਲਾ।
ਸਿਆਣਾ ਬਹੁਤ ਹੈ।
ਐਂ ਨਿਕਲੂ ਸਾਰੀ ਗਿੱਲੀ ਗੁੱਲੀ ਦਾ ਨਹੀਂ। ਹਾਂ।
ਚਿਰ ਪਿੱਛੇ ਕਰ ਲਾ, ਪਤਾ ਕੋਈ ਨਹੀਂ ਮੇਰੇ ਤੇ ਤੂੜੀ ਪਾਈ ਜਾਂਦਾ।
ਬੋਲੋ ਜੀ ਬੋਲੋ।
ਉਧਰ ਲੈ ਜਾਣਾ, ਉਧਰ ਲੈ ਜਾਣਾ, ਪਤਾ ਕੋਈ ਨਹੀਂ ਯਾਰ ਵਿੱਚ ਕੀ ਆ ਜਾਂਦਾ ਨਾ, ਵੇਖ ਲੈ।
ਹਾਂ, ਚੱਲਦੀ ਹੈ। 150, 150, 54, 60, 65, 70, 75, 80, 85, 90, 95, 195 ਬੋਲਾਂਗੇ ਨੇ। 200, 5, 10, 15, 20, 25, 30, 35, 235 ਬੋਲਾਂਗੇ ਨਾ। 235।
ਲੈ ਬਾਈ, 235 ਰੁਪਈਏ ਨੂੰ ਜਿਹੜੀ ਆ ਤੂੜੀ ਵਿਕੀ ਹੈ ਜੀ। ਗੁਰਤੇਜ ਸਿੰਘ ਬਾਈ, ਕੀ ਹਾਲ ਚਾਲ ਆ? ਰੇਟ ਤੂੜੀ ਦੇ ਡਾਊਨ ਆ ਗਏ ਬਾਈ। ਹਫ਼ਤਾ ਕੁ ਜਿਹੜੇ ਰੇਟ ਤੂੜੀ ਦੇ ਜਿਹੜੇ ਬਣੇ ਸੀਗੇ ਲਗਾਤਾਰ, ਪਰ ਹੁਣ ਜਿਹੜੇ ਰੇਟ ਤੂੜੀ ਦੇ ਡਾਊਨ ਆ ਗਿਆ ਜੀ। ਨਗ ਰਹਿ ਗਏ ਬਾਈ 4। ਆਜੋ ਕਰਾਂ ਦੇ।
230 ਰੁਪਏ, 230 ਰੁਪਏ ਹੈ। 30 ਤੋਂ 35 ਹੋਣਗੇ। 35 ਰੁਪਏ, 40 ਰੁਪਏ, 45 ਰੁਪਏ, 250, 54, 60, 65, 265 ਬੋਲਾਂਗੇ ਨਾ। 265 ਰੁਪਏ ਬਾਈ ਕਿਹਦੀ ਆ?
ਲੈ ਬਾਈ, 265 ਰੁਪਈਏ ਬਾਈ। ਹੁਣ ਨਹੀਂ ਲੱਗਦਾ ਵੀ ਜੈਸੇ ਵੀ 305 ਤੋਂ ਰੇਟ ਵਧੂਗਾ। ਪਹਿਲਾਂ ਜਿਵੇਂ ਰੇਟ ਖੜ ਗਿਆ ਸੀਗਾ 295 ਤੇ ਲਗਾਤਾਰ ਹਨਾ, ਤੇ ਪਰ ਹੁਣ ਜਿਹੜਾ 305 ਰੇਟ ਜਿਹੜਾ ਬਾਈ ਇੱਥੇ ਜੇ ਟਿਕ ਗਿਆ। ਹੁਣ ਮੇਰੇ ਹਿਸਾਬ ਨਾਲ ਰੇਟ ਗਾਂਹ ਤਿੰਨ ਨਗ ਰਹਿ ਗਏ, ਹੁਣ ਮੁਸ਼ਕਲ ਹੀ ਲੱਗਦਾ ਯਾਰ ਰੇਟ ਵਧਣਾ। ਬਾਕੀ ਕੋਈ ਪਤਾ ਨਹੀਂ ਹੁੰਦਾ ਕਿ ਲਾਸਟ ਟਰਾਲੀਆਂ ਦੇ ਪਟਾਕੇ ਵੀ ਪੈ ਜਾਂਦੇ ਹੁੰਦੇ ਆ।
ਗੋਦੀ ਤੇ ਗਿਆ ਪਰਚੀ ਆ ਤੇ ਕੋਲੇ 70 ਕੇ 75 ਆ ਗਿਆ। ਅੰਦਰ ਦੀ ਹੈ ਬਾਈ।
ਅੰਦਰਲੀ।
ਬੋਲੋ ਜੀ। 230, 40, 45, 250, 54, 60, 65, 70,
40।
ਹੈਗਾ ਬੰਦਾ ਕੌਣ ਆ?
270 ਬੋਲਾਂਗੇ ਨਾ।
ਬੰਦਾ ਤਾਂ ਭੇਜ।
ਬੰਦਾ ਤੋਂ ਪਹਿਲਾਂ ਵੇਖਣਾ ਸੀ।
ਹਾਂ,
ਬੰਦਾ ਹੈ ਨਹੀਂ ਬਾਈ।
ਚਲ ਉਹਨੇ ਭੇਜ ਦੇ ਬਾਊ, ਚੱਲ ਕੌਣ ਲਾਊ।
ਚੱਕੇ ਨਾਲ ਰੱਖ ਲਓ, ਯਾਦ ਵੀ ਇੰਨੀ ਲੱਗੀ ਆ। ਹੈਗਾ। ਚਲੋ, 270 ਰੁਪਈਏ ਬਾਈ। ਆ ਜਾ ਬਾਈ, ਨਗ ਰਹਿ ਗਏ ਸਿਰਫ ਤੇ ਸਿਰਫ ਦੋ। ਲਓ ਜੀ, ਲੈ ਬਾਈ, ਆ ਵੀ ਤੂੜੀ ਬਹੁਤ ਵਧੀਆ ਯਾਰ, ਕੁਆਲਿਟੀ ਸ਼ਾਨਦਾਰ ਲੈ।
230 ਰੁਪਏ, 35 ਰੁਪਏ ਹੈ, 250, 54, 60, 65, 70, 75, 80। ਕਿਹੜੀ ਟਰਾਲੀ ਹੋ ਗਈ ਤੇਰੀ? ਕਿਹਦੀ ਟਰਾਲੀ ਹੈ ਬਾਈ?
ਨਹੀਂ ਹੋਈ ਨਹੀਂ।
ਇਹਨਾਂ ਨਾਲ ਗੱਲ ਹੋਈ ਹੈ? ਐਵੇਂ ਕਹੀ ਜਾਂਦਾ ਇਹ।
ਨਹੀਂ ਗੱਲ ਕਰੀ। ਮੈਂ ਕਿਹਾ ਬੋਲੀ ਵੇਖਾਂਗੇ ਐ।
ਬੋਲੀ ਬੋਲ ਜੇ ਲੈਣੀ ਆ ਨਾ। 80 ਬੋਲੇ, 85, 90, 95, 300 ਬੋਲੇ, 5 305 ਬੋਲਦਾ ਕੋਈ? ਹੁਣ ਆ ਜਾ ਇੱਧਰ, ਆ ਇੱਧਰ।
ਇੱਧਰ ਬੋਲੀ ਦਿੱਤੀ ਆ।
ਲੈਣੀ ਕਿਉਂ ਨਹੀਂ ਗੀ? ਬੋਲੀ ਦਿੱਤੀ ਆ।
ਇਹ ਜਵਾਕਾਂ ਵਾਲਾ ਖੇਡ ਆ ਕੋਈ।
ਹਾਂ, ਤੇਰੇ ਜਾਊਗੀ, ਕਿੱਥੇ ਜਾਣੀ ਆ?
ਇਹ ਜਾਊਗੀ ਦਿੱਲੀ ਸਕੂਲ ਨਾਲ।
ਅੱਛਾ, ਉਹ ਦਿੱਲੀ ਸਕੂਲ ਕੋਲੇ ਉਧਰ ਹੀ
हाँ, ये वो ये उधर ही है, इसको जाना है।
ਮੈਂ ਤਾਂ ਉਧਰ ਦਾ ਹੀ ਆ।
ਜਾਣਾ ਹੈ।
ਹਾਂ ਹਾਂ, ਉਧਰ ਦਾ ਹੀ ਆ, ਮੈਂ ਜਲਾਲੇ ਵਾਲੇ।
300 ਰੁਪਇਆ ਕਿਰਾਇਆ ਲਿਖ ਬਾਈ।
ਆਪ ਆਪਣੇ ਵਾਲੇ ਨਹੀਂ
ਚੱਕ ਭੱਜਦਾ ਸੀ, ਬੋਲੀ ਦੇ ਕੇ ਬਾਈ ਕਹਿੰਦਾ ਪਹਿਲਾਂ ਤਾਂ ਨਹੀਂ ਲੈਣੀ। ਮੈਂ ਕਿਹਾ, ਕਹਿੰਦਾ ਬਾਈ ਬੋਲੀ ਟੁੱਟ ਗਈ, ਹੁਣ ਤੂੜੀ ਲੈਣੀ ਪਊਗੀ। 305 ਰੁਪਏ ਜਿਹੜਾ ਬਾਈ ਇਹਦਾ ਰੇਟ ਹੋ ਗਿਆ ਜੀ ਸਰਾ। ਆ ਜਾ ਬਾਈ, ਕਹਿੰਦਾ ਜੀ ਅਗਲੀ ਟਰਾਲੀ।
ਕਹਿੰਦਾ ਇੱਧਰ ਆ, ਇੱਧਰ ਆ, ਸਹੀ ਗੱਲ ਆ।
ਨਿਕਲਦਾ ਹੀ ਬਹਿ ਬਹਿ ਕੇ ਨਾ।
ਜਵਾਕਾਂ ਵਾਲੀ ਖੇਡ ਆ ਇਹ।
250 ਕਹਿ ਦੇ।
ਚੱਲ ਚੱਲ, ਆ ਗਿਆ ਮਗਰ ਮੈਂ। 54, 60, 70, 270 ਬੋਲਾਂਗੇ ਨੇ 270 ਰੁਪਏ।
200 ਤੇ 70 ਰੁਪਏ ਬਾਈ। ਲਓ ਬਾਈ, ਤੇ ਅੱਜ ਜਿਹੜਾ ਰੇਟ ਚੱਲਿਆ ਜੀ 265 ਕੁ ਰੁਪਈਏ, 60 ਕੁ ਰੁਪਈਏ ਲਾ ਲਓ, ਜੇ ਉਹ ਬਾਈ ਨੇ ਤੂੜੀ 150 ਵਾਲੀ ਨਹੀਂ ਵੇਚੀ, ਕਿਉਂਕਿ ਇੱਕ ਟਰਾਲੀ ਜਿਹੜੀ 150 ਲੱਗੀ ਸੀਗੀ, ਬਾਹਰਲੀ ਤੂੜੀ ਸੀਗੀ ਹਨਾ ਉਹ ਕੱਪ ਵਾਲੀ, ਤੇ ਉਹ 150 ਰੁਪਈਆ ਲੱਗੀ ਸੀਗੀ। ਉਦੋਂ ਬਾਅਦ ਜਿਹੜੀ ਘੱਟੋ ਘੱਟ ਰੇਟ ਜਿਹੜਾ 260 ਕੁ ਰੁਪਈਏ ਨੇੜੇ ਤੇ ਜਿਹੜੀ ਮੈਨੂੰ ਲੱਗਦਾ ਤੂੜੀ ਵਿਕੀ ਹੈ ਜੀ, ਤੇ ਵੱਧ ਤੋਂ ਵੱਧ ਰੇਟ ਚੱਲਿਆ ਜਿਹੜਾ 305 ਰੁਪਈਏ ਬਾਈ। ਮਦਨ ਲਾਲ ਬਾਈ, ਕੀ ਹਾਲ ਚਾਲ ਆ ਯਾਰ? ਭਜਨ ਸਿੰਘ, ਕੀ ਹਾਲ ਚਾਲ ਆ ਭਰਾ? ਹੋ ਠੀਕ ਠਾਕ ਹੈ ਜੀ? ਬਿੱਟੂ ਟਹਿਲਪੁਰਾ, ਸਰਬਜੀਤ ਸਿੰਘ ਕਹਿੰਦੇ ਬਾਈ ਰੇਟ ਜਮਾਂ ਹੀ ਫੇਰ ਥੱਲੇ ਆ ਗਿਆ। ਜੰਟਾ ਬਾਈ USA ਤੋਂ live ਰਾਤ ਦੇ 10 ਵਜੇ, ਕਿਆ ਬਾਤ ਆ ਜੀ। ਭੁਪਿੰਦਰ ਸਿੰਘ ਬਾਈ, ਕੀ ਹਾਲ ਚਾਲ ਹੈ ਜੀ? ਟੀਵੀ ਤੇ ਦੇਖ ਰਹੇ ਆ ਜੀ ਡੇਰਾਬਾਸੀ ਤੋਂ, 350 400 ਰੁਪਏ ਘਰੇ ਪਹੁੰਚ ਬਾਈ। ਬੱਲੇ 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 ਬੱਲੇ। ਰੇਟ ਥੋੜੇ ਜਿਹੇ ਬਾਈ ਆਸੇ-ਪਾਸੇ ਏਰੀਆ ਦੇ ਵਿੱਚ ਜ਼ਰੂਰ ਰਿਸਕ ਆ, ਪਰ ਜਿਹੜਾ ਫਿਰੋਜ਼ਪੁਰ ਦੇ ਵਿੱਚ ਜਿਹੜਾ ਰੇਟ ਆ 280 ਤੋਂ ਲੈ ਕੇ 300 ਰੁਪਏ ਜਿਹੜਾ ਫਿਰੋਜ਼ਪੁਰ ਮੰਡੀ ਦੇ ਵਿੱਚ ਜਿਹੜਾ ਰੇਟ ਚੱਲ ਰਿਹਾ। ਖੰਨੇ ਜਿਹੜਾ ਤੂੜੀ ਦਾ ਰੇਟ ਚੱਲ ਰਿਹਾ ਜੀ 410 ਦੇ ਨੇੜੇ ਤੇੜੇ ਬਾਈ ਟਹਿਲ ਸਿੰਘ ਨੇ ਲਿਖਿਆ, ਤੇ 410 ਤੋਂ 490 ਆਖੀ ਜਾਂਦੇ ਆ। ਬਾਕੀ ਜ਼ਿਆਦਾ ਜਿਹੜੀ ਤੂੜੀ 350 ਦੇ ਨੇੜੇ ਤੇ ਜਿਹੜਾ ਰੇਟ ਆਲ ਓਵਰ ਏਰੀਏ ਦੇ ਵਿੱਚ ਚੱਲੀ ਜਾਂਦਾ ਹਨਾ ਪੰਜਾਬ ਦੀਆਂ ਮੰਡੀਆਂ ਦੇ ਵਿੱਚ। ਫਿਰੋਜ਼ਪੁਰ ਵੀ ਜਿਹੜਾ ਤਕਰੀਬਨ 300 ਦੇ ਨੇੜੇ ਤੇ ਜਿਹੜਾ ਰੇਟ ਜਿਵੇਂ ਕੋਟਕਪੂਰਾ ਮੰਡੀ ਚੱਲ ਰਿਹਾ, ਇੰਨਾ ਕੁ ਰੇਟ ਜਿਹੜਾ ਫਿਰੋਜ਼ਪੁਰ ਦੀ ਮੰਡੀ ਦੇ ਵਿੱਚ ਚੱਲ ਰਿਹਾ ਜੀ। ਤੇ ਲਓ ਬਾਈ, ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਜੀ ਤੇ ਵੀਡੀਓ ਨੂੰ।
ਸ਼ੇਅਰ ਜ਼ਰੂਰ ਕਰਿਆ ਕਰੋ ਬਾਈ। ਤੇ ਇੱਕ ਗੱਲ ਹੋਰ ਆ ਜੀ, ਅੱਜ ਕਿਸਾਨ ਮੇਲਾ ਹਨਾ, 18 ਤਰੀਕ ਆ ਜੀ ਅੱਜ, 18 ਮਾਰਚ ਹੋ ਗਈ। ਬਠਿੰਡੇ ਕਿਸਾਨ ਮੇਲਾ ਜ਼ਰੂਰ ਪਹੁੰਚਿਆ ਕਰੋ ਵੀਰ ਭਰਾ, ਉੱਥੇ ਬਹੁਤ ਸਿੱਖਣ ਨੂੰ ਮਿਲਦਾ। ਜਿੰਨਾ ਇੱਕ ਤੁਹਾਨੂੰ ਦੱਸ ਦਈਏ ਵੀ ਇਹ ਨਾ ਹੋਵੇ ਤੁਸੀਂ ਆਖੋ ਲੇਟ ਚੱਲਾਂਗੇ ਯਾਰ, 3 ਵਜੇ ਚੱਲਾਂਗੇ, 2 ਵਜੇ ਚੱਲਾਂਗੇ, 1:30 ਵਜੇ ਚੱਲਾਂਗੇ। ਲੈ ਵੀ ਮਿੱਤਰੋ, 10 11 ਵਜੇ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ ਜੇ। 11 ਵਜੇ ਪਹੁੰਚ ਜਾਓ, 11:30, 12 ਵਜੇ, 10 ਵਜੇ। ਐਦੂ ਬਾਅਦ ਜਿਹੜਾ 12 12:30 ਤੋਂ ਬਾਅਦ ਉਹ ਜਿਹੜਾ ਮਤਲਬ ਸਟੇਜ ਹੁੰਦੀ ਆ, ਉਹ ਚੱਕੀ ਜਾਂਦੀ ਜੀ। ਉਦੋਂ ਬਾਅਦ ਤਾਂ ਬੀ ਵਾਲਾ ਕੰਮ ਰਹਿ ਜਾਂਦਾ, ਜਿੱਥੇ ਤੁਸੀਂ ਸੁਣਨੀਆਂ ਹੁੰਦੀਆਂ ਗੱਲਾਂ ਬਾਤਾਂ, ਉਦੋਂ ਨੂੰ ਸਟੇਜ ਚੱਕੀ ਜਾਂਦੀ ਹੈ ਜੀ। ਸਟਾਲਾਂ ਜਿਹੜੀਆਂ ਆਸ-ਪਾਸ ਜਿਹੜੇ ਪ੍ਰਦਰਸ਼ਨੀਆਂ ਜਾਂ ਜਿਹੜੀਆਂ ਚੀਜ਼ ਵੇਚਣ ਆਉਂਦੇ ਆ ਵੀਰ ਭਰਾ, ਜਿਹੜੇ ਸ਼ਹਿਦ ਤਿਆਰ ਕਰੀ ਬੈਠੇ ਜਾਂ ਕੋਈ ਆਪਦਾ ਫਾਰਮ ਬਣਾਈ ਬੈਠਾ ਪੰਜਾਬੀ ਬੰਦੇ ਹਨਾ, ਉਹ ਵੀ ਉਦੋਂ ਨੂੰ ਉੱਠ ਜਾਂਦੇ ਆ ਜੀ। ਤੇ ਮੇਰਾ ਵੀਰ ਭਰਾ ਜਿਹਨੇ ਪਹੁੰਚਣਾ ਹੁੰਦਾ ਮੇਲੇ ਦੇ ਵਿੱਚ 11 ਵਜੇ, 10:30, 11 ਵਜੇ ਦੇ ਨੇੜੇ ਤੇੜੇ ਪਹੁੰਚਣ ਦੀ ਹਿੰਮਤ ਕਰਿਆ ਕਰੋ ਬਾਈ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ।